ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਦੱਸਾਂਗੇ ਬਰਸਾਤਾਂ ਦੇ ਦਿਨਾਂ ਵਿੱਚ ਦਾਲਾਂ ਨੂੰ ਕਿੱਦਾਂ ਸਾਂਭ ਸੰਭਾਲ ਕਰਕੇ ਰੱਖ ਸਕਨੇ ਹਾਂ। ਜੇ ਅਸੀਂ ਦਾਲਾਂ ਦੀ ਸੰਭਾਲ ਨਹੀਂ ਕਰਾਂਗੇ ਤੇ ਇਹਨਾਂ ਨੂੰ ਬਰਸਾਤਾਂ ਦੇ ਦਿਨਾਂ ਵਿੱਚ ਕੀੜੇ ਜਾਂ ਸੁੰਡੀ ਲੱਗ ਜਾਂਦੀ ਆ ਤੇ ਅਸੀਂ ਇਸ ਨੂੰ ਬਣਾ ਵੀ ਨਹੀਂ ਸਕਦੇ ਤੇ ਸਾਡੀਆਂ ਦਾਲਾਂ ਵੇਸਟ ਹੀ ਜਾਂਦੀਆਂ ਨੇ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਡੱਬਿਆਂ 'ਚ ਪਾਉਣ ਤੋਂ ਪਹਿਲਾਂ ਦਾਲਾਂ ਨੂੰ ਤੁਸੀਂ ਕੀ ਕਰਨਾ ਤਾਂ ਜੋ ਤੁਹਾਡੀਆਂ ਦਾਲਾਂ ਨੂੰ ਕੀੜਾ ਜਾਂ ਸੁੰਡੀ ਨਾ ਲੱਗੇ। ਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ ਤਾਂ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੇ। ਸਭ ਤੋਂ ਪਹਿਲਾਂ ਅਸੀਂ ਮਾਵਾਂ ਦੀ ਦਾਲ ਨੂੰ ਤੁਹਾਨੂੰ ਦੱਸਾਂਗੇ ਵੀ ਇਹਨੂੰ ਕਿੱਦਾਂ ਸਟੋਰ ਕਰ ਸਕਦੇ ਹਾਂ। ਅਸੀਂ ਲਿਆ ਤੇਲ। ਤੇਲ ਤੁਸੀਂ ਸਰ੍ਹੋਂ ਦਾ ਹੀ ਲੈਣਾ, ਕੋਈ ਹੋਰ ਤੇਲ ਨਹੀਂ ਵਰਤਣਾ। ਇਸ ਨੂੰ ਆਪਣੇ ਹੱਥਾਂ ਉੱਪਰ ਇਸ ਤਰ੍ਹਾਂ ਲਗਾ ਲੈਣਾ ਆ ਤੇ ਹੱਥਾਂ ਨਾਲ ਮਲ ਲੈਣਾ। ਮਲ ਕੇ ਫਿਰ ਤੁਸੀਂ ਦਾਲ ਨਾਲ ਇਸ ਤਰ੍ਹਾਂ ਲਗਾ ਦੇਣਾ ਹੈ। ਸਾਰੀ ਦਾਲ ਨੂੰ ਤੁਸੀਂ ਤੇਲ ਲਗਾ ਦੇਣਾ। ਤੁਹਾਡੀ ਦਾਲ ਕਦੇ ਵੀ ਖਰਾਬ ਨਹੀਂ ਹੋਏਗੀ, ਭਾਵੇਂ ਤੁਸੀਂ ਸਾਲ ਭਰ ਇਸ ਨੂੰ ਰੱਖ ਸਕਦੇ ਹੋ ਤੇ ਨਾ ਹੀ ਇਹਦੇ 'ਤੇ ਕੀੜਾ ਲੱਗੇਗਾ। ਇਹ ਦੇਖੋ, ਸਿਆਲ 'ਚ ਤੇ ਜ਼ਰੂਰਤ ਨਹੀਂ ਪੈਂਦੀ, ਪਰ ਗਰਮੀਆਂ ਦੇ ਵਿੱਚ ਦਾਲਾਂ ਨੂੰ ਇਸ ਤਰ੍ਹਾਂ ਹੀ ਸਟੋਰ ਕਰਕੇ ਰੱਖਣਾ ਪੈਂਦਾ ਹੈ। ਮੈਂ ਆਪਣੇ ਘਰ ਵਿੱਚ ਦਾਲਾਂ ਨੂੰ ਇਸ ਤਰ੍ਹਾਂ ਹੀ ਸਟੋਰ ਕਰਨੀ ਹੈ ਤੇ ਮੇਰੀ ਦਾਲ ਨੂੰ ਕਦੇ ਵੀ ਕੀੜਾ ਜਾਂ ਸੁੰਡੀ ਨਹੀਂ ਲੱਗਦੀ। ਦੇਖੋ, ਜਦੋਂ ਵੀ ਤੁਸੀਂ ਡੱਬੇ 'ਚ ਪਾਉਣਾ, ਇਸ ਨੂੰ ਇੱਦਾਂ ਹੱਥਾਂ ਨੂੰ ਤੇਲ ਲਗਾ ਕੇ ਤੇ ਮਾਂਹ ਨੂੰ ਤੁਸੀਂ ਚੰਗੀ ਤਰ੍ਹਾਂ ਤੇਲ ਲਗਾ ਲੈਣਾ, ਫੇਰ ਹੀ ਡੱਬੇ ਵਿੱਚ ਪਾਉਣਾ। ਇਹ ਬਹੁਤ ਹੀ ਸੌਖਾ ਤਰੀਕਾ ਆ। ਇਹ ਦੇਖੋ, ਸਾਡੀ ਸਾਰੀ ਦਾਲ ਨੂੰ ਤੇਲ ਲੱਗ ਚੁੱਕਿਆ ਹੈ। ਇਸ ਤਰ੍ਹਾਂ ਹੀ ਅਸੀਂ ਥਾਲੀ ਵਿੱਚ ਜਾਂ ਕਿਸੇ ਖੁੱਲ੍ਹੀ ਪਰਾਤ ਵਿੱਚ ਪਾ ਕੇ ਸਾਰੇ ਮਾਵਾਂ ਨੂੰ ਤੇਲ ਲਾ ਕੇ ਫੇਰ ਹੀ ਡੱਬੇ ਵਿੱਚ ਪਾਵਾਂਗੇ। ਤੇ ਜਦੋਂ ਇਸ ਨੂੰ ਤੁਸੀਂ ਡੱਬੇ ਵਿੱਚ ਪਾਓਗੇ ਤੇ ਡੱਬੇ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ, ਤੁਹਾਡੀ ਦਾਲ ਬਿਲਕੁਲ ਹੀ ਕਦੇ ਖਰਾਬ ਨਹੀਂ ਹੋਏਗੀ। ਅਸੀਂ ਤੁਹਾਨੂੰ ਦੂਜੀ ਦਾਲ ਛੋਲਿਆਂ ਦੀ ਦੱਸਾਂਗੇ ਕਿ ਇਸ ਨੂੰ ਕਿੱਦਾਂ ਸਟੋਰ ਕਰਨਾ। ਮਾਵਾਂ ਦੀ ਦਾਲ ਨੂੰ ਤੇ ਅਸੀਂ ਤੁਹਾਨੂੰ ਦੱਸਤਾ ਕਿੱਦਾਂ ਸਟੋਰ ਕਰਨਾ, ਹੁਣ ਤੁਹਾਨੂੰ ਦੱਸਣੇ ਅਸੀਂ ਛੋਲਿਆਂ ਦੀ ਦਾਲ ਨੂੰ ਕਿੱਦਾਂ ਸਟੋਰ ਕਰਨਾ। ਛੋਲਿਆਂ ਦੀ ਦਾਲ ਨੂੰ ਸਟੋਰ ਕਰਨ ਲਈ ਅਸੀਂ ਲਵਾਂਗੇ ਇੱਕ ਚਮਚਾ ਹਲਦੀ। ਇੱਕ ਚਮਚਾ ਹਲਦੀ ਨੂੰ ਇਸ ਤਰ੍ਹਾਂ ਦਾਲ ਵਿੱਚ ਖਿਲਾਰ ਦੇਣਾ। ਹੱਥਾਂ ਨਾਲ ਹਲਦੀ ਨੂੰ ਦਾਲ ਦੇ ਨਾਲ ਇਸ ਤਰ੍ਹਾਂ ਲਗਾ ਲੈਣਾ ਤਾਂ ਜੋ ਹਲਦੀ ਦਾਲ ਨਾਲ ਚਿਪਕ ਜਾਏ। ਹਲਦੀ ਦੀ ਖੁਸ਼ਬੂ ਦਾਲ ਵਿੱਚ ਆਉਣ ਨਾਲ ਇਹਦੇ 'ਚ ਸੁੰਡੀ ਜਾਂ ਕੀੜਾ ਨਹੀਂ ਲੱਗਦਾ ਤੇ ਦਾਲ ਖਰਾਬ ਨਹੀਂ ਹੁੰਦੀ। ਇਸੇ ਤਰ੍ਹਾਂ ਤੁਸੀਂ ਰਾਜਮਾਂਹ, ਚਿੱਟੇ ਚਣੇ, ਕਾਲੇ ਚਣੇ ਸਾਰਿਆਂ ਨੂੰ ਹਲਦੀ ਲਾ ਕੇ ਤੇ ਡੱਬਿਆਂ ਵਿੱਚ ਪਾ ਦਿਓ, ਤੁਹਾਡੇ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਨਾ ਹੀ ਉਹਨਾਂ ਨੂੰ ਕੀੜਾ ਲੱਗੇਗਾ। ਇਸ ਨੂੰ ਅਸੀਂ ਹਲਦੀ ਲਾ ਲਈ ਹੈ, ਹੁਣ ਅਸੀਂ ਇਸ ਨੂੰ ਡੱਬੇ ਵਿੱਚ ਪਾ ਦਾਂਗੇ।
ਦੇਖੋ, ਹੁਣ ਇਸ ਨੂੰ ਜਿੰਨਾ ਚਿਰ ਮਰਜ਼ੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching my video. Bye bye.